ਸਾਬ ਤੋਂ ਪਿਸਤਲ ਦੀ ਨੋਕ ਤੇ ਮੋਟਰਸਾਈਕਲ ਖੋਇਆ ਗਿਆ ਸੀ ਉਸ ਤੋਂ ਬਾਅਦ ਇੱਕ ਜੇਈ ਤੋਂ ਮੋਟਰਸਾਈਕਲ ਟੀਵੀ ਜਿਹੜੀ ਸੀ ਉਹ ਖੋਈ ਗਈ ਸੀ ਉਹਦੇ ਤੇ ਬੀ ਡਿਵੀਜ਼ਨ ਦੇ ਵਿੱਚ ਪਰਚੇ ਦੋਨੋਂ ਦਰਜ ਸੀਗੇ ਕੁਝ ਬੜੀ ਵਧੀਆ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ ਟੀਮ ਨੇ ਦੋ ਮੁੱਖ આરોપી ਗ੍ਰਿਫਤਾਰ ਕੀਤੇ ਮਨਮੀਤ ਤੇ ਲਵ ਇਹ ਦੋਨੋਂ ਤਰਨਤਾਰਨ ਦੇ ਰਹਿਣ ਵਾਲੇ ਆ ਕੱਲ ਜਦੋਂ ਬੀ ਡਿਵੀਜ਼ਨ ਦੀ ਟੀਮ ਨੂੰ ਉਹਨੇ ਦੱਸਿਆ ਕਿ ਮੈਂ ਆਪਣਾ ਜਿਹੜਾ ਪਿਸਤਲ ਲੈ ਦੇ ਨੋਕ ਤੇ ਉਹ ਸਾਰੀਆਂ ਸਨੇਚਿੰਗ ਕਰਦਾ ਹੁੰਦਾ ਸੀ ਉਹ ਉਹਦੇ ਤੋਂ ਰਿਕਵਰੀ ਕਰਾ ਕੇ ਇੱਕ ਬੱਤੀਪੋਰਡ ਦਾ ਪਿਸਤਲ ਸੀ ਪੰਜ ਰਾਉਂਡਸ ਮਿਲੇ ਸੀਗੇ ਜਦੋਂ ਵਾਪਸ ਆ ਰਹੇ ਸੀ ਗੱਡੀ ਦੇ ਵਿੱਚ ਉਹਨੇ ਕਿਹਾ ਮੇਰੀ ਤਬੀਅਤ ਥੋੜੀ ਖਰਾਬ ਹੈ ਤਾਂ ਜਦੋਂ ਉਤਰਿਆ ਤਾਂ ਉਹਨੇ ਮੁਲਾਜ਼ਮ ਦਾ ਜਿਹੜਾ ਸਰਵਿਸ ਪਿਸਤਲ ਨੂੰ ਖੋਹ ਕੇ ਕੌਕ ਕਰ ਲਿਆ ਤੇ ਮੁਲਾਜ਼ਮ ਨੇ ਉਹਨੂੰ ਹੱਥ ਪਾ ਕੇ ਜਫਾ ਪਾ ਲਿਆ ਉਦੋਂ ਹੀ ਉਸ ਗੁੱਥਮ ਗੁੱਥੀ ਦੇ ਵਿੱਚ ਜਿਹੜੀ ਗੋਲੀ ਚੱਲੀ ਆ ਉਹਦੇ ਇੰਜਰਡ ਹੋਇਆ ਉਹਦੇ ਨਾਲ ਮਨਮਨੀਤ ਜਿਹੜਾ ਉਹਨੂੰ ਉਦੋਂ ਹੀ ਸਿਵਲ ਹਸਪਤਾਲ ਆਪਣੇ ਹਸਪੀਟਲ 'ਚ ਦਾਖਲ ਕਰਾ ਦਿੱਤਾ ਗਿਆ ਸੀ ਜਿੱਥੇ ਉਹਦੀ ਹਾਲਤ ਠੀਕ ਹੈ ਤੇ ਇਹਦੇ ਚ ਜਿਹੜੀ ਪੁਲਿਸ ਪਾਰਟੀ ਆ ਸਾਡੀ ਐਸਆਈ ਹਰਨੇਕ ਸਿੰਘ ਦਾ ਪਿਸਤਲ ਖੋਇਆ ਸੀ ਜਿਹੜਾ ਕਿ ਉਹਨਾਂ ਉੱਥੋਂ ਗੱਤੀ ਪਾਇਆ ਅੱਛਾ ਸਰ ਇਹ ਕਿੱਥੇ ਲੱਗੀ ਤਾਂ ਸਰ ਇਹਦੇ ਕੋਲੋਂ ਕੁਝ ਬਰਾਮਦ ਹੋਇਆ ਜੀ ਮਨਮੀ ਹਾਂਜੀ ਕੀ ਕੁਝ ਬਰਾਮਦ ਜੀ ਇਹਦੇ ਤੋਂ ਜੀ ਇੱਕ ਮੋਟਰਸਾਈਕਲ ਦੋ ਇਹਨਾਂ ਦੇ ਮਿਲੇ ਆ ਜਿਹੜੇ ਇੱਕ ਗਰੰਥੀ ਸਾਹਿਬ ਸਿੰਘ ਦਾ ਸੀਗਾ ਇੱਕ ਜੇੀ ਤੋਂ ਜਿਹੜਾ ਐਕਟਿਵ ਆ ਉਹ ਪਲੱਸ ਕੱਲ 32ਪੋਰ ਦਾ ਪਿਸਤਲ ਤੇ ਪੰਜ ਰਾਉਂਡਸ ਲਾਈਵ ਮਿਲੇ ਨੇ ਇਹਦੇ ਸਿਰ ਅਮਨਵੀਰ ਦੇ ਖਿਲਾਫ ਪਹਿਲਾਂ ਦੋ ਐਫ ਆਈ ਆਰ ਨੇ ਜੀ ਇੱਕ 2020 ਦੀ ਹੈ ਉਹ ਵੀ ਸਨੇਚਿੰਗ ਦੀ ਹੈ ਪੀ ਡਿਵੀਜ਼ਨ ਦੀ ਔਰ ਇੱਕ ਲੇਟੈਸਟ ਹੈਗੀ ਹੈ ਜਿਹੜੀ 41 ਨੰਬਰ 4325 ਦੀ ਜਿਹ ਚ ਜਿਹੜੇ ਦਰਬਾਰ ਸ੍ਰੀ ਦਰਬਾਰ ਸਾਹਿਬ ਦੇ ਆਪਣੇ ਇੱਕ ਗ੍ਰੰਥੀ ਸਾਹਿਬ ਤੋਂ ਇਹਨਾਂ ਨੇ ਉਹ ਖੋਇਆ ਸੀਗਾ ਕਪੜੇ ਪਿਸਟਲ ਇੱਥੇ ਸਰ ਇੱਕ ਰਿਕਵਰੀ ਕੋਈ ਰਿਕਵਰੀ ਕਰਨਾ ਹੈ ਜੀ ਤਾਂ ਕੀ ਰਿਕਵਰੀ ਦਸੀ ਜੇ ਨਹੀਂ ਵੀ ਕੀ ਗਾਇਥੇ ਇਹ ਇੱਥੇ ਬੱਤੀਪੁਰ ਦਾ ਪਿਸਟਲ ਸੀ ਜੋ ਰਿਕਵਰ ਹੋ ਗਿਆ ਸੀ ਜੀ ਔਰ ਪੰਜ ਰਾਉਂਡਸ ਆਲਰੇਡੀ ਰਿਕਵਰ ਹੋ ਗਏ ਜਦੋਂ ਵਾਪਸ ਜਾ ਰਹੇ ਸੀ ਇਹ ਥਾਣਾ ਮਕਬੂਲਪੁਰ ਦਾ ਏਰੀਆ ਇੱਥੇ ਹੋਇਆ ਬੀਡੀਵੀਅਨ ਦੇ ਅੰਦਰ ਉਹ ਜਿਹੜੀ ਖੋਈ ਜਿਹਦੇ ਵਿੱਚ ਦਿਖਾਈ ਦੇ ਰਿਹਾ ਜਿਹੜਾ ਸੀਸੀਟੀਵੀ ਦੇ ਵਿੱਚ ਪਿਸਤਲ ਦਿਖਾਈ ਦੇ ਰਿਹਾ ਉਹੀ ਹੈ ਜੀ ਹਾਂ ਉਹੀ ਮੈਂ ਤੁਹਾਨੂੰ ਕਹਿ ਰਿਹਾ ਇਹ ਜਿਹੜੀ ਪਿਸਤਲ ਦੀ ਨੋਕ ਤੇ ਜਿਹੜੇ ਕੰਮ ਕਰਦੇ ਸੀ ਔਰ ਇਹ ਜਿਹੜੀਆਂ ਤੁਹਾਡੇ ਵੱਲੋਂ ਵੀ ਸਾਰਿਆਂ ਨੇ ਦੇਖੀਆਂ ਬੜੀਆਂ ਵਾਇਰਲ ਵੀ ਹੋਈਆਂ ਸੀ ਸੋਸ਼ਲ ਮੀਡੀਆ ਤੇ ਬਹੁਤ ਹੀ ਗੰਦੇ ਇਨਸੀਡੈਂਟ ਸੀ ਦੋਨੋਂ ਸਨੇਚਿੰਗ ਦੇ ਜਿੰਨਾ ਕਿ ਦਹਿਸ਼ਤ ਪੈਂਦੀ ਸੀ ਇਸ ਤਰ੍ਹਾਂ ਜਿਹੜਾ ਬਰਾਮਦ ਹੋਇਆ ਜਿਹੜਾ ਪਿਸਤਲ ਬਰਾਮਦ ਹੋਇਆ ਕੀ ਉਹਨੇ ਉਹ ਹੀ ਕੋਇਆ ਸੀ ਜਾਂ ਪੁਲਿਸ ਮੁਲਾਜ਼ਮ ਦਾ ਕੋਇਆ ਸੀ ਪੁਲਿਸ ਮੁਲਾਜ਼ਮ ਦਾ ਸਰਵਿਸ ਪਿਸਤਲ ਖੋਇਆ ਸੀ ਉਹ ਕਿਉਂਕਿ ਦੂਜਾ ਜਿਹੜਾ ਬਰਾਮਦ ਸੀ ਉਹ ਤਾਂ ਖਾਲੀ ਸੀ ਪਿਸਤਲ ਇੰਨੇ ਕੁੱਝ ਲਾਇਆ ਲਿਆ ਕਿਤਨੇ ਲਾਇਆ ਉਹ ਸਾਰਾ ਹੁਣੇ ਤੇ ਕਾਰਵਾਈ ਕਰਾਂਗੇ ਜੀ ਉਹ ਗੋਲੀ ਇੱਕੋ ਚੱਲੀ ਹੈ ਸਿਰ ਤੇ ਹਾਂਜੀ ਕਿਹੜੀ ਗਰੁੱਪ ਨਾਲ ਸੀ ਕਿਸੇ ਨਾਲ ਸੀ ਹਾਂਜੀ ਫਿਰ ਕਿਸੇ ਗਰੁੱਪ ਨਾਲ ਕੰਮ ਗਰੁੱਪ ਨੇ ਮਾੜੇ ਬੰਦੇ ਆ ਪੁਰਾਣੇ ਕ੍ਰਿਮਨਲ ਜੇਲਾਂ ਚ ਰਹੇ ਆ ਤੇ ਮੁੜ ਕੇ ਆ ਕੇ ਇਹੀ ਕੰਮ ਕਰ ਰਹੇ ਫਿਰ ਦੋ ਹੀ ਜਣੇ ਗਰੁੱਪਾਂ ਦੇ ਹੋ ਗਏ ਉਹ ਵੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ ਮੈਨੂੰ ਉਮੀਦ ਹੈ ਕਿ ਉਹ ਤੋਂ ਵੀ ਕਾਫੀ ਸਾਨੂੰ ਟੂ-ਵੀਲਰ ਦੀ ਰਿਕਵਰੀ ਹੋਣ ਦੀ ਆਸ ਹੈ ਜੋ ਇਹਨਾਂ ਦੀ ਪੁੱਛ ਪੁੱਛਿਆ ਪਿਸਤਰੇ ਦੀ ਕਿਤੋਂ ਆਈ ਹੈ ਕੀ ਹੈ ਉਹ ਸਾਰਾ ਵੈਰੀਫਾਈ ਕਰੀਂਗਾ ਬੈਕਗ੍ਰਾਉਂਡ ਕੀ ਇਹਨਾਂ ਦੀ ਦੋ ਮੁਕੱਦਮੇ ਦਰਜ ਹੈ ਜੀ ਪਹਿਲਾਂ ਵੀ ਠੀਕ ਹੈ